ਚੀਜ਼ਾਂ ਤੇ ਤੂੰ ਵੈਰ ਪੈ ਜਾਣਾ, ਹੁਣ ਇਹ ਹੁੱਡੀ ਤੇ ਤੂੰ ਵੈਰ ਪਿਆ ਹਨਾ?
ਅੱਜ ਪਾਈ ਭਰਾਵਾ।
ਹਨਾ ਮੰਮੀ, ਇੱਕੋ ਚੀਜ਼ ਦੇ ਵੈਰ।
ਮਾਤੇ ਅੱਜ ਪਾਈ ਨਾ ਕਿੰਨੇ ਦਿਨਾਂ ਬਾਅਦ? ਅੱਜ ਪਾਈ ਕਿੰਨੇ ਦਿਨਾਂ ਬਾਅਦ?
ਚਾਰ ਪੰਜ ਪੰਜ ਰੋਟੀਆਂ ਖਾ ਕੇ ਵੀ ਤੈਨੂੰ ਸਬਰ ਨਹੀਂ ਆਉਂਦਾ। ਇੰਨਾ ਤੈਨੂੰ ਮੈਂ ਪਨੀਰ ਖਵਾਇਆ, ਇੰਨਾ ਤੈਨੂੰ ਉਦੋਂ ਅੱਧਾ ਕਿਲੋ ਤੂੰ ਖਾਦਾ ਨਹੀਂ ਚਿਕਨ?
ਵੇਖੀ ਕਿੱਡੇ ਮਾੜੇ ਲੋਕ ਆ, ਪਨੀਰ ਦੇ ਵੀ ਮਿਹਣੇ ਮਾਰਦੇ ਆ। ਰੋਟੀਆਂ, ਰੋਟੀ ਤਾਂ ਕਮਲਿਆ ਅੰਨ ਹੁੰਦਾ।
ਵੇਖ ਲਾ।
ਉਹਦੇ ਕਾਹਦੇ ਮਿਹਣੇ?
ਇਹ ਵੀ ਤੂੰ ਮਿਹਣੇ ਮਾਰੀ ਜਾਂਦਾ, ਮੈਂ ਮਿਹਣੇ ਮਾਰੇ?
ਸਿਰ 'ਚ ਸਵਾਹ ਤੁਸੀਂ ਪਾਈ ਮੇਰੇ ਆ ਮਿਹਣੇ ਮਾਰ ਕੇ ਹੁਣ।
ਅੱਧਾ ਕਿਲੋ ਪਨੀਰ।
ਆ ਪਨੀਰ ਦੇ ਮਿਹਣੇ ਮਾਰਤੇ, ਆ ਰੋਟੀਆਂ ਦੇ ਮਿਹਣੇ ਮਾਰਤੇ, ਜਿਹੜੇ ਆ ਜਿਹੜਾ ਚਿਕਨ ਦਾ ਮਿਹਣਾ ਮਾਰ, ਇਹਦਾ ਮੇਰੇ ਦਿਲ ਤੇ ਵੱਜੇ ਜਾ ਕੇ, ਮੈਂ ਤੈਨੂੰ ਦੱਸਤਾ ਹੀ।
ਮੰਮੀ।
ਐ ਮੈਂ ਖੁਦਕੁਸ਼ੀ ਕਰ ਲੈਣੀ, ਮੈਂ ਤੈਨੂੰ ਦੱਸਤਾ ਹੀ ਆ ਜਿਹੜਾ ਮਿਹਣਾ ਮਾਰਿਆ ਤੂੰ।
ਇਹ ਲੋਕੀ ਨਾ ਇਹ ਚੀਜ਼ਾਂ ਜਿੱਦਣ ਦੇ ਬਾਵਜੂਦ ਇਹਨਾਂ ਦਿਨਾਂ 'ਚ ਤੇ ਇਹ ਚੀਜ਼ਾਂ ਤੇ ਜਿੱਦਣਾ ਹੀ ਨਹੀਂ ਚਾਹੀਦਾ ਤੁਹਾਨੂੰ। ਐਵੇਂ ਤੂੰ ਤਾਂ ਛੱਡ ਗਈ ਮੈਨੂੰ।
ਕੁਛ ਨਹੀਂ ਜਵਾਕ ਮਾਤਾ, ਅਕਲ ਨਹੀਂ ਹਲੇ ਹੈਗੀ, ਵੱਡੇ ਹੋਣਗੇ, ਮੈਚੁਰ ਹੋਣਗੇ, ਅਕਲ ਆਊਗੀ, ਫਿਰ ਪਤਾ ਲੱਗੂ ਕੀ ਕੋ ਕਰਨਾ, ਕਿਵੇਂ ਜ਼ਿੰਦਗੀ ਚੱਲਦੀ ਆ। ਆ ਚਿਕਨ ਪਨੀਰ ਤੇ ਨਹੀਂ ਖੜੀ ਜ਼ਿੰਦਗੀ।